ਵੋਟ ਕਿਹਨੂੰ ਪਾਈ ਸੀ ਪਿਛਲੀ ਵਾਰ?
ਪਿਛਲੀ ਵਾਰ ਤਾਂ ਆਪਾਂ ਜਿਨ੍ਹਾਂ ਨੇ ਕਹਿ ਤਾ, ਉਹਨਾਂ ਨੇ 3 ਨੰਬਰ ਪਾਈ ਵੋਟ, 3 ਨੰਬਰ ਤੇ ਪਾਤੀ।
3 ਨੰਬਰ, ਬਾਬਾ ਕਹਿੰਦਾ 3 ਨੰਬਰ ਵੋਟ ਪਾਤੀ, 3 ਨੰਬਰ ਸੋਚੋ।
3 ਨੰਬਰ ਦੱਬ ਦਿਓ, 3 ਨੰਬਰ ਨੂੰ ਵੋਟ ਪਾਤੀ।
ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬਾਬਾ ਜੀ, ਤੁਹਾਡੀ ਵੋਟ ਤਰਨ ਤਾਰਨ ਦੀ ਆ?
ਤਰਨ ਤਾਰਨ ਦੀ ਜੀ, ਤਰਨ ਤਾਰਨ ਦੀ।
ਤੇ ਤੁਹਾਨੂੰ ਕੀ ਲੱਗਦਾ ਕੌਣ ਜਿੱਤੂਗਾ?
ਕਿਹਨਾਂ ਨੂੰ ਕਹੀਏ ਆਪਾਂ? ਸਰਕਾਰ ਹੀ ਜਿੱਤੇਗੀ, ਜਿਹੜੀ ਸਰਕਾਰ ਨੂੰ ਕਹੀਏ।
ਸਰਕਾਰ ਕਿਹੜੀ ਐ ਇਸ ਵੇਲੇ?
ਸਰਕਾਰ ਕਿਹੜੀ, ਤੁਸੀਂ ਦੱਸੋਗੇ ਤੇ ਫਿਰ ਹੀ ਪਤਾ ਲੱਗੇਗਾ।
ਨਹੀਂ, ਤੁਹਾਨੂੰ ਪਤਾ ਹੀ ਨਹੀਂ ਕਿਹਦੀ ਸਰਕਾਰ ਹੈ।
ਨਹੀਂ, ਨਹੀਂ, ਤੁਸੀਂ ਦੱਸੋਗੇ ਤੇ ਫਿਰ ਹੀ ਪਤਾ ਲੱਗੇਗਾ, ਮੈਂ ਕਿਹਾ ਮਾਲਕੋ।
ਸਰਕਾਰ ਤਾਂ ਯਾਰ ਪ੍ਰਮਾਤਮਾ ਦੀ ਐ ਇਸ ਵੇਲੇ।
ਹਾਂਜੀ, ਹਾਂਜੀ, ਪ੍ਰਮਾਤਮਾ ਦੀ ਸਰਕਾਰ ਹੈ ਜੀ।
ਨਹੀਂ, ਤੈਨੂੰ ਬਾਬਾ ਸੱਚੀ ਨਹੀਂ ਪਤਾ ਸਰਕਾਰ ਕਿਹਦੀ?
ਨਹੀਂ, ਨਹੀਂ, ਸਰਕਾਰ
ਪਤਾ ਹੀ ਨਹੀਂ ਸਰਕਾਰ ਕਿਹਦੀ।
ਸਰਕਾਰ ਤਾਂ ਤੁਹਾਨੂੰ ਪਤਾ ਹੀ ਹੁਣ ਕਿਹੜੀ ਸਰਕਾਰ ਕਹਿ ਦੋਗੇ, ਉਹੀ ਤੇ ਕਹਿ ਦਾਂਗੇ ਆਪਾਂ ਤੁਹਾਨੂੰ। ਤੁਸੀਂ ਦੱਸੋਗੇ ਤੇ ਪਤਾ ਲੱਗੇਗਾ ਜੀ ਸਾਹਿਬ।
ਮੈਂ ਤਾਂ ਕਹਿ ਦਵਾਂ ਯਾਰ ਵੀ ਦੂਜੀ, ਉਹ ਕਿਹੜੇ ਆ ਉਹ ਜਿਹੜੇ ਯੂਪੀ ਵਿੱਚ ਆ ਉਹ, ਆਪਣੇ ਮੁਲਾਇਮ ਸਿੰਘ ਯਾਦਵ ਹੋਣਾਂ ਦੀ ਆ।
ਹਾਂਜੀ।
ਉਹਨਾਂ ਦੀ ਆ?
ਉਹਨਾਂ ਦੀ ਹੋਣੀ ਹੈ ਸਰਕਾਰ ਜੀ।
ਸਰਕਾਰ ਉਹਨਾਂ ਦੀ ਆ?
ਹਾਂਜੀ, ਹਾਂਜੀ।
ਪੰਜਾਬ 'ਚ?
ਹਾਂਜੀ, ਨਹੀਂ, ਨਹੀਂ, ਉਹਨਾਂ ਦੀ ਥੋੜੀ ਹੈਗੀ ਹੈ।
ਆਪੇ ਕਿਹਦੀ, ਚੇਤਾ ਕਰ ਬਾਬਾ, ਮਾੜਾ ਦਿਮਾਗ ਤੇ ਜ਼ੋਰ ਪਾ, ਸਰਕਾਰ ਕਿਹਦੀ ਹੈ ਪੰਜਾਬ 'ਚ?
ਇਸ ਟਾਈਮ ਤਾਂ ਮੋਦੀ ਸਰਕਾਰ ਹੈ ਜੀ।
ਪੰਜਾਬ 'ਚ?
ਹਾਂਜੀ, ਤੇ ਆਪਣੇ ਭਗਤ ਮਾਨ।
ਕਿਹੜਾ?
ਭਗਤ ਮਾਨ।
ਕਿਹੜਾ? ਕਿਹੜਾ, ਦੱਸੀਂ ਮਾੜਾ।
ਭਗਤ ਮਾਨ ਜਿਹਨੂੰ ਕਹਿੰਦੇ ਜੀ ਸਰਕਾਰ।
ਭਰਾਵਾ, ਭਗਵੰਤ ਮਾਨ ਆ, ਭਗਤ ਮਾਨ।
ਹਾਂ, ਹਾਂਜੀ, ਹਾਂਜੀ, ਭਗਤ ਮਾਨ।
ਯਾਰ, ਤੈਨੂੰ ਸੱਚੀ ਨਹੀਂ ਪਤਾ ਕਿ ਸਰਕਾਰ ਕਿਹਦੀ?
ਨਹੀਂ ਜੀ, ਨਹੀਂ, ਸਾਨੂੰ ਨਹੀਂ ਪਤਾ, ਅਨਪੜ੍ਹ ਬੰਦੇ ਆਪਾਂ।
ਤੇ ਵੋਟ ਕਿਹਨੂੰ ਪਾਈ ਸੀ ਪਿਛਲੀ ਵਾਰ?
ਪਿਛਲੀ ਵਾਰ ਤਾਂ ਆਪਾਂ ਜਿਨ੍ਹਾਂ ਨੇ ਕਹਿ ਤਾ, ਉਹਨਾਂ ਨੇ 3 ਨੰਬਰ ਪਾਈ ਵੋਟ, 3 ਨੰਬਰ ਤੇ ਪਾਤੀ।
3 ਨੰਬਰ, ਬਾਬਾ ਕਹਿੰਦਾ 3 ਨੰਬਰ ਵੋਟ ਪਾਤੀ, 3 ਨੰਬਰ ਸੋਚੋ।
3 ਨੰਬਰ ਦੱਬ ਦਿਓ, 3 ਨੰਬਰ ਨੂੰ ਵੋਟ ਪਾਤੀ ਆਪਾਂ ਨੇ।
ਨਹੀਂ, ਉਹ ਜਿੱਦਾਂ ਮਤਲਬ ਕਿਸੇ ਨੇ ਪੈਸੇ ਪੂਸੇ ਦਿੱਤੇ?
ਏਦਾਂ ਹੀ ਜੀ, ਮਾਲਕਾਂ ਜੋ ਜੋ ਸਰਕਾਰ ਨਾਲ ਕਰੀ ਜਾ ਰਿਹਾ, ਜੋ ਜੋ ਮਾਲਕ ਸੰਗਤ ਕਰੀ ਜਾ ਰਹੀ, ਉਹੀ ਆਪਾਂ ਵੀ ਕਰੀ ਜਾ ਰਹੇ।
ਮੈਂ ਕਿਸੇ ਨੇ ਉਦਾਂ ਕਿਹਾ, ਸੇਵਾ ਕਰਤੀ ਹੋਣੀ ਵੀ ਬਾਬਾ ਇਹਨੂੰ 3 ਨੰਬਰ ਨੱਪ ਦੇਈਂ।
ਹਾਂਜੀ, ਹਾਂਜੀ।
ਤੇ ਜੇ ਕੋਈ ਜਿੱਦਾਂ ਜ਼ਿਆਦੇ ਦੇ ਕੇ ਕਹਿ ਦਿੰਦਾ ਵੀ 2 ਨੰਬਰ ਨੱਪ ਦੇਈਂ, ਫਿਰ 2 ਨੱਪ ਦੇਣਾ ਸੀ?
<laughs> ਜ਼ਿਆਦੇ ਪੈਸੇ ਪੂਸੇ ਨਹੀਂ ਆਪਾਂ ਲਏ ਸਰਕਾਰ ਜੀ।
ਹਾਂ, ਕਿੰਨੇ, 500-700 ਨੇ?
ਨਹੀਂ, 500-700 ਨਾ ਪੈਸੇ ਲਏ ਨਾ ਕੁਛ ਲਏ, ਸਿਰਫ ਇਹ ਮਾਣ ਤਾਣ ਹੀ ਆਪਾਂ ਜਿੱਦਾਂ ਵੋਟਾਂ ਸਾਨੂੰ ਦਿੱਤੀ ਦੀਆਂ, ਸਾਡੇ ਜਿਹੜੇ ਬਣੀ ਦੀਆਂ ਵੋਟਾਂ ਉਹ ਪਾਉਂਦੇ ਆ।
ਉਹਦੇ ਮਾਣ ਤਾਣ ਕਰਤਾ।
ਆਪਾਂ ਅਨਪੜ੍ਹ ਗਵਾਰ ਆ, ਸਾਨੂੰ ਨਹੀਂ ਪਤਾ ਵੋਟਾਂ ਪਾਈਆਂ ਕਿ ਨਹੀਂ ਪਾਈਆਂ।
ਐਤਕੀ ਕਿਹਨੂੰ ਵੋਟ ਪਾਉਣੀ ਆ? ਐਤਕੀ ਕੋਈ ਨੰਬਰ? ਨਹੀਂ, ਨਹੀਂ, ਨੰਬਰ ਤਾਂ ਦੱਸ ਦਿਓ ਕੋਈ ਐਤਕੀ, ਪਹਿਲਾ ਨੰਬਰ, ਦੂਜਾ ਨੰਬਰ, ਤੀਜਾ ਨੰਬਰ, ਚੌਥਾ ਨੰਬਰ, ਪੰਜਵਾਂ ਨੰਬਰ।
ਹੁਣ ਸਾਨੂੰ ਕੀ ਪਤਾ ਕਿਹੜੀ ਨਾ ਸਰਕਾਰ ਹੈ ਤੇ ਕਿਹੜੀ ਸਰਕਾਰ ਨੂੰ ਪਾਈਏ, ਹੁਣ ਦੱਸਣਗੇ ਤੇ ਪਤਾ ਲੱਗੇਗਾ।
ਨਹੀਂ, ਕੋਈ ਬੰਦਾ ਆਇਆ ਹੀ ਨਹੀਂ ਤੁਹਾਡੇ ਕੋਲ?
ਨਹੀਂ, ਹੱਲੇ ਨਹੀਂ ਆਇਆ, ਹੱਲੇ ਨਹੀਂ ਸਰਕਾਰ ਜੀ ਆਇਆ।
ਬਾਬਾ ਕਹਿੰਦਾ ਸਾਨੂੰ ਨਹੀਂ ਪਤਾ ਪੰਜਾਬ 'ਚ ਕਿਹਦੀ ਸਰਕਾਰ ਆ, ਕਹਿੰਦਾ ਬਸ ਸਾਨੂੰ ਇੰਨਾ ਪਤਾ ਵੀ 1 ਨੰਬਰ, 2 ਨੰਬਰ, 3 ਨੰਬਰ। ਬੰਦਾ ਕੋਈ ਆਣ ਕੇ ਕਹਿੰਦਾ ਕਹਿ ਜਵੇ ਤੇ ਮਾਣ ਤਾਣ। ਬਾਬਾ, ਆਪਣਾ ਇਲਾਕਾ ਦੱਸ ਦੇ, ਕਿੱਥੇ ਰਹਿਣਾ?
ਮੁਰਾਦਪੁਰੇ।
ਮੁਰਾਦਪੁਰੇ।
ਹਾਂਜੀ।
ਜੇ ਮਤਲਬ ਸਪੈਸ਼ਲ ਤੈਨੂੰ ਕੋਈ ਜਿੱਦਾਂ ਸਰਕਾਰ ਕੋਈ ਮਿਲਣਾ ਚਾਹਵੇ, ਕੋਈ ਸਰਕਾਰ ਤੇਰੇ ਦੁਆਰ ਤੇ ਆਉਣਾ ਚਾਹਵੇ, ਆ ਸਕਦੀ ਹੈ?
ਆ ਸਕਦੀ ਜੀ ਘਰ।
ਨੰਬਰ ਦੱਸਣ ਹੀ ਆਉਣਾ ਤੈਨੂੰ, ਕਿਹਨੂੰ ਕਿਹੜਾ ਨੱਪਣਾ ਕਿਹੜਾ ਆ?
ਹਾਂਜੀ।
ਨੰਬਰ ਦੱਸਣ ਆਉਣਾ ਤੈਨੂੰ, ਨੱਪਣਾ ਕਿਹੜਾ ਆ?
ਸਰਕਾਰ ਆ ਸਕਦੇ ਮੁਰਾਦਪੁਰੇ ਜੀ, ਆਪਣਾ ਘਰ ਮਕਾਨ ਹੈ, ਸਾਰਾ ਕੁਝ ਹੀ ਬਣਿਆ ਹੋਇਆ।
ਮੈਂ ਕਿਹਾ ਕੋਈ ਨੰਬਰ ਦੱਸਣ ਆ ਹੀ ਜਾਂਦਾ ਵੀ ਨੰਬਰ।
ਝੁੱਗੀਆਂ ਪਾਈ ਦੀਆਂ ਝੁੱਗੀਆਂ।
ਅੱਛਾ, ਨੰਬਰ ਹੁਣ ਤੈਨੂੰ ਚੇਤਾ ਰਹੂਗਾ ਕਿਹੜਾ, ਮੈਂ ਦੱਸ ਦਵਾਂ?
ਜਿਹੜਾ ਜਿਹੜਾ ਤੁਸੀਂ ਦੱਸੋਗੇ ਉਹੀ ਆਪਾਂ ਕਰਾਂਗੇ ਜੀ ਸਾਹਿਬ।
ਯਾਰ ਮੈਂ ਤਾਂ ਤੈਨੂੰ ਕਹਿ ਦਵਾਂ ਨੋਟਾ ਦਾ ਨੱਪ ਦੇ, ਤੂੰ ਉਹ ਨੱਪੇ ਹੋਣਾ ਬਸ ਕਿਸੇ ਨੂੰ ਵੀ ਨਹੀਂ ਪਾਉਣੀ।
ਨਹੀਂ, ਜਿਹੜੀ ਤੁਸੀਂ ਕਹਿ ਦੋਗੇ ਉਹੀ ਕਰ
ਯਾਰ ਤੇਰਾ ਆਪਣੀ ਮੱਤ ਦਾ ਅਧਿਕਾਰ ਆ ਤੇਰਾ ਆਪਣੀ, ਤੂੰ ਆਪਣੀ ਮੱਤ ਵਰਤਣੀ ਆ। ਉਹ ਇਹ ਕਹਿੰਦੇ ਹੁੰਦੇ ਮੱਤ ਦਾਨ, ਆਪਣੀ ਅਕਲ ਦਾ ਦਾਨ ਕਰਨਾ, ਵੀ ਆਪਾਂ ਮਗਰ ਲੱਗ ਕੇ ਵੋਟਾਂ ਪਾਈ ਜਾਣੀਆਂ।
ਹੁਣ ਜੋ ਮਾਲਕ ਤੁਸੀਂ ਕੋ ਕਹਿ ਦੇਗਾ ਕਿ ਇਹਨੂੰ ਪਾਣੀ ਵੋਟ, ਆਪਾਂ ਨਾ ਲੈਣਗੇ ਤੇ ਉਹਨੂੰ ਪਾ ਦਾਂਗੇ ਵੋਟ, ਬਸ ਜੀ ਇਹ ਕਹਿ ਸਕਦੇ।
ਆਪਣੀ ਕੋਈ ਮਰਜ਼ੀ ਨਹੀਂ?
ਨਹੀਂ, ਆਪਣੀ ਮਰਜ਼ੀ ਕਿੱਦਾਂ ਜੀ ਮਾਲਕ।
ਹੱਥ ਖੜੇ ਆ, ਕਹਿੰਦਾ ਜਿੱਦਾਂ ਕਹਿ ਦੂਗੇ ਉਦਾਂ ਹੀ ਪਾ ਦੇਣੀ ਆ। ਆਹ ਦੇਖ ਲਓ ਵੀ ਬਾਬੇ ਦੇ।
ਸਰਕਾਰ ਨੂੰ ਕਹਿਣਗੇ, ਉਹਨਾਂ ਨੂੰ ਕਹਿ ਦਾਂਗੇ ਜੀ।
ਸਰਕਾਰ ਬਾਬਾ ਤੇਰੀ ਆ, ਸਰਕਾਰ ਜਿਹੜੀ ਵੀ ਆ ਤੇਰੀ ਆ, ਆਉਣ ਵਾਲੀ ਵੀ ਤੇਰੀ ਆ, ਗਈ ਵੀ ਤੇਰੀ ਆ, ਚੱਲਦੀ ਵੀ ਤੇਰੀ, ਸਾਰੀਆਂ ਸਰਕਾਰਾਂ ਹੀ ਤੇਰੀਆਂ ਆ। ਇਹ ਬਾਬਾ।
ਕਿਰਪਾ ਹੈ ਜੀ।
ਕਿਰਪਾ ਜੀ, ਕਿਰਪਾ, ਕਿਰਪਾ।
ਮਾਲਕ ਦੀ ਕਿਰਪਾ।